ਹਲਕਾ ਸਮਰਾਲਾ ਦੇ ਅਧੀਨ ਪੈਂਦੇ ਪਿੰਡ ਪੂਨੀਆ ਦੇ ਰਹਿਣ ਵਾਲੇ ਰਾਮ ਸਿੰਘ ਦੇ ਘਰ ਜ਼ਮੀਨੀ ਟੋਟੇ ਨੂੰ ਲੈ ਕੇ ਬੀਤੇ ਦਿਨੀ ਕੜਮਸ ਪੈ ਗਿਆ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ 30 ਸਾਲਾਂ ਛੋਟਾ ਮੁੰਡਾ ਦਲਬੀਰ ਸਿੰਘ ਜੋ ਕਿ ਨਸ਼ੇ ਕਰਨ ਦਾ ਆਦੀ ਸੀ ਜਿਸ ਦੇ ਚਲਦੇ ਆ ਉਹ ਜ਼ਮੀਨ ਦੀ ਮੰਗ ਕਰਦਾ ਸੀ ਅਤੇ ਨਸ਼ੇ ਕਰਦਾ ਸੀ ਜਿਸ ਦੇ ਚੱਲਦਿਆਂ ਘਰ ਵਿੱਚ ਘਰੇਲੂ ਲੜਾਈ ਕਰਦਾ ਰਹਿੰਦਾ ਸੀ ਪਰ ਬੀਤੀ ਰਾਤ ਮੁੰਡੇ ਨੇ ਉਦੋਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਨਸ਼ੇ ਦੇ ਵਿੱਚ ਟੁੱਣ ਹੋ ਕੇ ਉਸਨੇ ਆਪਣੇ ਹੀ ਵੱਡੇ ਭਰਾ 35 ਸਾਲਾ ਜਗਦੀਪ ਸਿੰਘ ਨੂੰ ਸੱਬਲਾ ਮਾਰ-ਮਾਰ ਕੇ ਮਾਰ ਮੁਕਾ ਦਿੱਤਾ ਅਤੇ ਪਿਓ ਦੀ ਵੀ ਚਿੱਟੀ ਦਾੜ੍ਹੀ ਦੀ ਲਿਹਾਜ਼ ਨਾ ਕੀਤੀ ਪਿਓ ਹੱਥ ਜੋੜਦਾ ਰਿਹਾ ਪਰ ਦਲਵੀਰ ਸਿੰਘ ਨੂੰ ਉਸਤੇ ਵੀ ਤਰਸਨਾ ਆਇਆ ਆਖਿਰ ਨਸ਼ੇ ਦੇ ਵਿੱਚ ਟੰਨ ਹੋਏ ਦਲਵੀਰ ਸਿੰਘ ਨੇ ਆਪਣੇ ਪਿਓ ਤੇ ਵੀ ਹਮਲਾ ਕਰ ਦਿੱਤਾ ਜਿਸ ਤੋਂ ਬਾਅਦ ਪਿਓ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਅੱਗੇ ਜੋ ਦੱਸਿਆ ਉਹ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ ਪ੍ਰਗਟ ਸਿੰਘ ਜੀ ਪ੍ਰਗਟ ਜੀ ਰਾਤ ਨੂੰ ਰੋਕ ਲੜਾਈ ਹੋਈ ਆ ਕੌਮ ਤੇ ਕਿਹੜਾ ਕਿਹੜਾ ਪਰਿਵਾਰ ਵਰ ਮਸਲੀ ਜੀ ਆਸ ਵਿੱਚ ਹੀ ਪਰਿਵਾਰ ਇਹ ਆ ਪਹਿਲਾਂ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ ਕਤਲ ਤੋਂ ਲਗਭਗ ਅੱਧਾ ਦਿਨ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ ਚਲੇ ਗਿਆ ਸੀ ਜੇਲ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜਿਹੜੇ ਕਤਲ ਦਿੱਤਾ ਸੀ ਆਪਣੀ ਬਾਦ ਆ ਪਹਿਲਾਂ ਉਹ ਵੀ ਰੱਖੀ ਉਹਦੀ ਰੱਖ ਹੋਈ ਆ ਕਿੰਨੀ ਕੁ ਉਮਰ ਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨੂੰ ਦੋ ਜਾਨ ਬਾਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ 30 32 33 ਸਾਲ ਦਾ ਉਹਨਾਂ ਵਿਆਹ ਹੋਏ ਸੀ ਦੋਨੇ ਵਿਆਹ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੀ ਕੇ ਬੈਠੀਆਂ ਲੇ ਜਿਹੜਾ ਇਹ ਵੀ ਲੱਗਦਾ ਸੀ ਜਿਹੜੇ ਦੇ بڑے ਭਾਈ ਹੋਣਗੇ ਵੀ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੇ ਕੋਈ ਰੰਗ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨੇ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਪਹਿਲਾਂ 6-7 ਮਹੀਨੇ ਪਹਿਲਾਂ ਉਹ ਵੀ ਲੜਦੇ ਰਹਿੰਦੇ ਹਾਂਜੀ ਹਾਂਜੀ ਇੱਕ ਪਿੰਡ ਵਾਲੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਕਪਾਨ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਰੁਸ਼ੇ ਦੇ ਵਿੱਚ ਹੋ ਜਾਂਦੀ ਦੋਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਇਹਨੇ ਪਹਿਲਾਂ ਇਕੱਠੇ ਹੀ ਰਹਿੰਦੇ ਸੀ ਹੁਣ ਆ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜਾਈਏ ਤੇ ਉਹਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਾਤ ਬਹਾਂ ਦੇ ਕਹਿੰਦੇ ਜੀ ਇੱਥੇ ਇਹਦਾ ਪਿਓ ਥੇ ਜਿਹਦੀ ਡੈਥ ਹੋਈ ਹੈ ਭੱਟੇ ਭਰਾ ਛੋਟਾ ਭਰਾ ਉਧਰ ਲੱਗ ਰਿਹਾ ਉਹਨਾਂ ਦੇ ਸਰੂਤੂ ਲੱਗ ਕੋਈ ਨਸ਼ਾ ਕਰ ਰਿਹਾ ਸੀ ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਖਾਂਦੇ ਨੇ ਕੀ ਨਹੀਂ ਕਹਿਣਾ ਕੀ ਚਾਹੁੰਦੇ ਹੋ ਪਰਸਾਈ ਦੇਖੋ ਇਹ ਤਾਂ ਕਹਿਣਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਮੇਰਾ ਕਮਨ ਸਿੱਕਾ ਰਾਤੀ ਥੋੜਾ ਜੀ ਇਸ ਹੋਇਆ ਜੀ ਹਾਂਜੀ ਕਿੰਨੇ ਬੰਦੇ ਇੰਡਸਟਰੀ ਕੀ ਕਰਨਾ ਦੋ ਬੰਦੇ ਆਏ ਸਾਡੇ ਕੋਲ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈਡ ਸੀਗਾ ਇੱਕ ਇੰਜਰਡ ਹੈ ਸਾਡੇ ਕੋਲ ਇੱਥੇ ਪਿਆ ਹਜੇ ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ ਜਿਹੜਾ ਇੰਜਰਡ ਆ ਉਹ ਵੀ ਹਾਂ ਉਹਦੀ 60 ਸਾਲ ਹੈ ਨਾਵ ਉਹ ਦਾ ਰਾਮ ਸਿੰਘ ਜਿਹੜਾ ਉਹ ਪਿੰਡ ਪੋਨੀਆ ਜਿਹੜਾ ਦੂਸਰਾ ਵੀ ਡਾਕਟਰ ਹੈ ਉਹ ਇਹਨਾਂ ਦੇ ਚ ਲੱਗੂ ਉਹ ਇਹਦਾ ਮੁੰਡਾ ਲੱਗਦਾ ਹੈ ਉਹਦੀ ਉਮਰ ਹੋ ਗਈ ਉਹਦੀ 35 ਸਾਲ ਹੋਊਗੀ 30 ਸਾਲ ਕੀ ਨਾਮ ਉਹਦਾ ਜੰਤੀਵਨ ਸਿੰਘ ਇਸਦੀ ਲੱਗਦਾ ਕਿ ਇਹ 20 ਸੀ ਦਾ ਮਾਰਿਆ ਹੋ ਗੁਣ ਕਿਹੜਾ ਤੇ ਇਹਦਾ ਪਾਸਪੋਰਟ ਵੀ ਵਰਤ ਤੋਂ ਬਾਅਦ ਇੱਥੇ ਰਹਿ ਰਿਹਾ ਜੀ ਜਿਹੜਾ ਜਿਹੜਾ ਮੈਨੂੰ ਜਿਹੜਾ ਰੈਫਰ ਕਰਦੇ ਉਹਦੀ ਕਿੰਨੀ ਕਿਤੇ ਜੀ ਇਹ ਵੀ ਅਸੀਂ ਸੁਰਤੇ ਵੀ ਬਾਹਰ ਹੈਗੇ ਹਫਤੇ ਵੀ ਆ ਕੋਈ ਚੀਜ਼ ਦਾ ਹਾਲ ਹਾਲ ਲੱਗ ਰਿਹਾ ਨਹੀਂ ਦਿੱਖ ਰਿਹਾ ਸਭ ਉਹਦਰ ਦੂਜੇ ਪਾਸੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਣਾ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਕਿਸੇ ਨੂੰ ਕੋਈ ਨਹੀਂ ਕਰਦਾ ਇਹ ਕੱਲ੍ਹ ਸ਼ਾਮ ਰਾਤ 9:30 ਵਜੇ ਦੀ ਦੋ ਦਫਤਰ ਨੂੰ ਨਸ਼ਾ ਦਿੱਤਾ ਹੈ ਕਿ ਹਾਂ ਨਸ਼ੇ ਦੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਤੁਸੀਂ ਉਹ ਬੈਠੇ ਉੱਤੇ ਚਰਾਬ ਵਗੈਰਾ ਪਿੰਦੇ ਸੀ। ਕੀ ਰੰਬਿਸ਼ ਕੀ ਰਹੀਏ ਬੰਦੇ ਦੀ ਕਾਰਨ ਕੀ ਰੇ? ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ। ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ। ਇਹ ਦੇਖੋ ਜੀ ਉਹ ਨਾਂ ਕਿਸ ਦੇ ਲਈ ਹੋ ਬਜ਼ੁਰਗ ਉਹਦਾ ਨਾਂ ਸੀਗਾ ਜਗਜੀਵਨ ਸਿੰਘ ਉਮਰ ਵੀ 38 ਸਾਲ ਆ। ਤੇ ਬਜ਼ੁਰਗ ਦੀ ਉਮਰ ਕਿੰਨੀ ਹੈ? ਬਜ਼ੁਰਗ ਦੀ ਉਮਰ 77 ਸਾਲ ਆ। ਕੀ ਪੋਜੀਸ਼ਨ ਦੀ ਹੈ ਬਜ਼ੁਰਗ ਦੀ? ਪੋਜੀਸ਼ਨ ਠੀਕ ਹੈ ਮਜਰੂਰ ਕੋ ਠੀਕ ਨੇ ਜਿਹੜਾ ਜਿੰਜੀਤ ਨੂੰ ਤੁਹਾਡਾ ਡੈਥ ਹੋ ਗਈ ਸੀ ਇਹ ਵੀ ਸੁਣਿਆ ਜਿਹੜਾ ਵੀ ਡੈਥ ਹੋਈ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮਰਤਕ ਆ ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ ਤੋਂਵਾ ਭਰਾ ਦੀ ਸੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ ਪਰ ਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀਆਂ ਨੇ ਦੋ ਜਿਹਦੇ ਹੁਣ ਵਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ ਇਹ ਆਪਣੇ ਆਪਣੇ ਪਰ ਆਪ ਨੂੰ ਮਾਰੇ ਨਾ ਪਹਿਲਾਂ ਕੋਈ ਪਰਚਾ ਨਹੀਂ ਉਹਨੂੰ ਹਟੇਬ ਦਾ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਸੀ ਗ੍ਰਿਫਤਾਰ ਕਰ ਲਿਆ ਸੀ ਇਹ ਕੀ ਮੁਕਤ ਹੋ ਗਿਆ ਜੀ ਮੁਕਤਵਾਦ ਅਰਜ ਹੋ ਗਿਆ ਜੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਸ਼ੀ ਦਲਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸੋ ਦੋਸਤੋ ਤੁਸੀਂ ਦੇਖਿਆ ਕਿ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਦੀ ਨਸ਼ੇ ਅਤੇ ਜ਼ਮੀਨੀ ਲਾਲਚ ਨੇ ਘਰ ਨੂੰ ਤਬਾਹ ਕਰ ਦਿੱਤਾ ਸੋ ਦੋਸਤੋ ਕਦੇ ਵੀ ਆਪਣੇ ਜੀਵਨ ਦੇ ਵਿੱਚ ਨਸ਼ੇ ਅਤੇ ਲਾਲਚ ਨੂੰ ਹਾਵੀ ਨਾ ਹੋਣ ਦਿਓ ਕਿਉਂਕਿ ਇਹ ਨਸ਼ਾ ਅਤੇ ਲਾਲਚ انسان ਦੀ ਬੁੱਧੀ ਪ੍ਰੇਸ਼ਟ ਕਰ ਦਿੰਦੇ ਨੇ ਹਕੀਕਤ ਟੀਵੀ ਪੰਜਾਬੀ ਲਈ ਹਕੀਕਤ ਟੀਵੀ ਪੰਜਾਬੀ ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢੱਲੋਂ ਦੀ ਰਿਪੋਰਟ